ਅਕਾਲੀ ਗੁਰੂ ਗ੍ਰੰਥ ਸਾਹਿਬ ਪਾੜਨ ਕਰਕੇ ਬੇਕਾਰ ਹੋਏ ਨੇ ਤੇ ਬਰਗਾੜੀ ਬੈਠੇ ਨਿਹੱਥੇ ਸਿੰਘਾਂ ਤੇ ਗੋਲੀਆਂ ਚਲਾਈਆਂ, ਉੱਥੋਂ ਬੇਕਾਰ ਹੋਏ ਨੇ। ਸਿੱਖਾਂ ਵੱਲੋਂ ਡੇਗੀ ਹੋਈ ਸਰਕਾਰ ਮੁੜ ਕੇ ਕਾਮਯਾਬ ਹੋ ਹੀ ਨਹੀਂ ਸਕਦੀ।
ਹੋ ਹੀ ਨਹੀਂ ਸਕਦੀ।
ਮੈਂ 5 ਸਾਲ ਬਾਈ ਕੋਈ ਗੱਡੀ ਤੇ ਸਰਪੰਚ ਲਿਖਣ ਖਾਤਰ ਖੜਾ ਨਹੀਂ ਹੋਇਆ।
ਬਿਲਕੁਲ। ਬਈ ਜਿਹੜਾ ਹੁਣ ਤੁਸੀਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ ਹਨਾ, ਤੇ ਇਦੋਂ ਬਾਅਦ ਜਿਹੜੀ ਚੋਣ ਲੜ ਰਹੇ ਹੋ, ਕਿਤੇ ਨਾ ਕਿਤੇ ਪਿੰਡ ਦੇ ਵਿੱਚੋਂ ਅਸੀਂ ਵੀ ਬਾਈ ਤੁਰੇ ਫਿਰਦੇ ਆ ਨਾ, ਸਾਰਾ ਪਿੰਡ ਹੁਣ ਚਾਹੇ ਕੋਈ ਮੂੰਹ ਤੇ ਕਹੇ ਨਾ ਕਹੇ, ਪਰ ਕਿਤੇ ਨਾ ਕਿਤੇ ਥੋੜੀ ਥੋੜੀ ਵਿਰੋਧਤਾ ਹੋਣੀ ਸ਼ੁਰੂ ਹੋ ਗਈ।
ਹੂੰ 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 ਹੂੰ
ਤੁਸੀਂ ਇਹਨੂੰ ਕੀ ਮੰਨਦੇ ਹੋ?
ਬਾਈ ਵਿਰੋਧ ਤਾਂ ਦੇਖੋ, ਹੁਣ ਮੈਂ ਕੰਮ ਕਰਨੇ ਨੇ ਬਾਈ, ਮੌਜੂਦਾ ਸਰਕਾਰ ਆਮ ਆਦਮੀ ਦੀ ਹੈ, ਮੈਂ ਸਰਪੰਚ ਜਿੱਤ ਗਿਆ ਬਾਈ।
ਹੂੰ ਜੀ, ਬਿਲਕੁਲ
ਮੈਂ 5 ਸਾਲ ਬਾਈ ਘਰੇ ਬੈਠਾ ਨੇ ਕੱਢ ਤੇ ਕੀ ਫਾਇਦਾ ਸਰਪੰਚੀ ਜਿੱਤਣ ਦਾ?
ਬਿਲਕੁਲ ਬਾਈ,
ਠੀਕ ਹੈ, ਮੈਂ ਤਾਂ ਸਰਕਾਰ ਤੋਂ ਬਾਈ ਕੰਮ ਲੈਣੇ ਨੇ, ਕੰਮ ਮੈਂ ਕੋਈ ਆਪਣੇ ਘਰ ਦੇ ਨਹੀਂ ਲੈਣੇ, ਮੈਂ ਲੋਕਾਂ ਦੇ ਕੰਮ ਲੈਣੇ ਨੇ, ਪਿੰਡ ਦੇ ਕੰਮ ਲੈਣੇ ਨੇ।
ਬਿਲਕੁਲ ਬਿਲਕੁਲ ਜੀ।
ਜੇ ਮੈਂ ਸਰਕਾਰ ਨਾਲ ਮੋਢਾ ਲਾ ਕੇ ਮੋਢਾ ਖੜੂੰਗਾ ਤਾਂ ਮੈਨੂੰ ਪਿੰਡ ਦੇ ਕੰਮ ਮਿਲਣਗੇ।
ਹੂੰ ਬਿਲਕੁਲ
ਮੈਂ 5 ਸਾਲ ਬਾਈ ਕੋਈ ਗੱਡੀ ਤੇ ਸਰਪੰਚ ਲਿਖਣ ਖਾਤਰ ਖੜਾ ਨਹੀਂ। ਜਿਹੜਾ ਪਿੰਡ ਦੇ ਵਿੱਚ ਮੇਰਾ ਵਾਅਦਾ ਹੋ ਗਿਆ, ਜੇ ਉਹ ਸਰਕਾਰ ਨਹੀਂ ਪੂਰਾ ਕਰੂਗੀ ਤਾਂ ਮੈਂ ਕਰੂੰਗਾ।
ਬਿਲਕੁਲ ਜੀ
ਬੇਸ਼ੱਕ ਉਹ ਤੇ 20 ਲੱਖ ਲੱਗਦਾ, 30 ਲੱਖ ਲੱਗਦਾ। ਜਦੋਂ ਕਿਸੇ ਘਰ ਦੇ ਵਿੱਚ ਮੈਂ ਵਾਅਦਾ ਕਰਿਆ ਆ ਤੇਰਾ ਘਰ ਪਵਾਉਣਾ ਹੈ, ਬੇਸ਼ੱਕ ਘਰ ਸਰਕਾਰ ਉਹ ਘਰ ਨਾ ਦੇ, ਪਰ ਮੈਂ ਘਰ ਦੇਵਾਂਗਾ।
ਜੀ। ਹਾਂਜੀ ਭਰਾਵੋ, ਆਪਣੇ ਪਿੰਡੋਂ ਆਮ ਆਦਮੀ ਪਾਰਟੀ ਦੇ ਸਮਰਥਨ ਦੇ ਵਿੱਚ ਬਾਈ ਸੋਨੀ ਤੇ ਬਾਈ nirbhay jassar, ਇਹਨਾਂ ਬੰਦੇ ਦੋ ਬੰਦਿਆਂ ਦੀ ਅਗਵਾਈ ਦੇ ਵਿੱਚ 2-3 ਬੱਸਾਂ ਭਰ ਕੇ ਤੇ ਲਗਭਗ 15 ਗੱਡੀਆਂ ਜਾ ਰਹੀਆਂ ਨੇ। ਆਪਾਂ ਉਹਦੇ ਬਾਰੇ ਬਾਈ ਹੋਰਾਂ ਨਾਲ ਗੱਲਬਾਤ ਕਰਦੇ ਆਂ। ਬਾਈ ਕਿੱਧਰ ਨੂੰ ਚੱਲੇ ਹੋ, ਕਿਹਦੀ ਰੈਲੀ ਹੈ, ਕੀ ਹਾਲ ਹੈ ਸੋਨੀ ਵੀਰੇ?
ਵਧੀਆ ਵਧੀਆ ਬਾਈ। ਬਾਈ ਅਸੀਂ ਆਮ ਆਦਮੀ ਪਾਰਟੀ ਅਤੇ ਇਮਾਨਦਾਰ ਪਾਰਟੀ ਉਹਨਾਂ ਦੇ ਹੱਕ ਦੇ ਵਿੱਚ ਭੋਪਾਲ ਚੱਲਿਆ, ਜਿੱਥੇ ਚੁਸਪਿੰਦਰ ਚਾਹਲ ਦੀ ਉੱਥੇ ਰੈਲੀ ਰੱਖੀ ਗਈ ਹੈ।
ਹਾਂਜੀ ਜੀ ਜੀ, ਠੀਕ ਹੈ ਠੀਕ ਹੈ ਠੀਕ ਹੈ ਬਾਈ,
ਖੁੱਡੀਆਂ ਸਾਹਿਬ ਦੀ ਐਮਪੀ ਸਾਡੀ ਚੋਣ ਲੜ ਰਹੇ ਨੇ ਬਠਿੰਡੇ ਤੋਂ, ਉਹਨਾਂ ਦੇ ਹੱਕ ਦੇ ਵਿੱਚ ਇਹ ਰੈਲੀ ਹੈ। ਮੈਂ ਪਹਿਲੀ ਵਾਰ ਬਾਈ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਰੈਲੀ ਤੇ ਚੱਲਿਆ, ਉਹ ਵੀ ਇੱਕ ਇਮਾਨਦਾਰ ਪਾਰਟੀ ਦੇ ਹੱਕ ਦੇ ਵਿੱਚ ਚੱਲਿਆ, ਤੇ ਪਿੰਡ ਦੇ ਵੱਲੋਂ ਬਹੁਤ ਜ਼ਿਆਦਾ ਸਾਥ ਹੈ।
ਠੀਕ ਹੈ ਠੀਕ ਹੈ ਜੀ ਜੀ
ਅੱਜ ਪਿੰਡ ਦੇ ਵਿੱਚ ਜਿਹੜੇ ਆਮ ਆਦਮੀ ਦੇ ਵਰਕਰ ਨਹੀਂ ਸੀ ਪਹਿਲਾਂ, ਉਹ ਵੀ ਮੇਰੇ ਨਾਲ ਚੱਲੇ ਨੇ।
ਬਿਲਕੁਲ ਬਿਲਕੁਲ। ਅਸੀਂ ਵੀ ਬਾਈ ਦੇਖ ਰਹੇ ਸੀ ਨਾ ਵੀ ਜਦੋਂ ਬੱਸਾਂ ਆ ਕੇ ਦੇਖੀਆਂ ਉਦੋਂ ਭਰੀਆਂ ਹੋਈਆਂ, ਮੈਂ ਕਿਹਾ ਯਾਰ ਕਮਾਲ ਹੋ ਗਈ।
ਹੂੰ
ਪਹਿਲਾਂ ਜਦੋਂ ਆਪਾਂ ਪਿੰਡ ਦੇ ਵਿੱਚ ਕੋਈ ਨਾ ਕੋਈ ਮਾੜਾ ਮੋਟਾ ਮਾਹੌਲ ਦੇਖਦੇ ਆ, ਉਦੋਂ ਐ ਲੱਗਦਾ ਵੀ ਯਾਰ ਕਿਤੇ ਨਾ ਕਿਤੇ ਵੀ ਲੋਕਾਂ ਨੇ ਇਸ ਪਾਰਟੀ ਨੂੰ ਨਕਾਰਤਾ।
ਹੂੰ ਹੂੰ
ਅੱਜ ਪਰ ਤੁਹਾਡਾ ਇਕੱਠ ਦੇਖ ਕੇ, ਗੱਡੀਆਂ ਦੇਖ ਕੇ ਲੱਗ ਰਿਹਾ ਵੀ ਉਸੇ ਤਰ੍ਹਾਂ ਤੁਹਾਨੂੰ ਪਿਆਰ। ਬਾਈ nirbhay ਜੀ, ਇੱਕ ਦੋ ਸਵਾਲ ਤੁਹਾਨੂੰ ਕਰਾਂਗੇ। ਜਿਵੇਂ ਆਮ ਆਦਮੀ ਪਾਰਟੀ ਦੇ ਕੰਮ ਨੇ ਹਨਾ, ਤੁਸੀਂ ਮੂਹਰੇ ਆਗੂ ਹੋ ਬਾਈ, ਹੁਣ ਸੋਨੀ ਵੀ ਤੁਹਾਡੇ ਨਾਲ ਮਿਲ ਕੇ ਚੱਲ ਰਿਹਾ, ਸੰਤੁਸ਼ਟ ਹੋ ਬਾਈ?
ਹਾਂਜੀ ਬਾਈ, ਸੰਤੁਸ਼ਟ ਆਂਗੇ, ਕਿਉਂਕਿ ਸਾਡਾ ਮੁੱਖ ਮੰਤਰੀ ਆ ਜਿਹੜਾ ਉਹ ਇਮਾਨਦਾਰ ਹੈ ਤੇ ਮੇਨ ਲੀਡਰ ਜਦੋਂ ਇਮਾਨਦਾਰ ਹੋਵੇ ਤਾਂ ਕੰਮ ਸਹੀ ਹੋਣਗੇ।
ਜੀ। ਹਾਂਜੀ
ਚਲੋ ਆਪਾਂ ਮੰਨਦੇ ਹਾਂ ਵੀ ਸਾਰੇ ਕੰਮ ਕੋਈ ਵੀ ਸਹੀ ਨਹੀਂ ਕਰ ਸਕਦਾ, ਪਰ ਫਿਲਹਾਲ ਜਾਣੀ ਕਿ ਚੌਥਾ ਚਾਰ ਹਿੱਸੇ ਕਰੀਏ ਜੇ ਆਪਾਂ, ਤਿੰਨ ਹਿੱਸੇ ਕੰਮ ਸਹੀ ਕਰ ਰਹੀ ਹੈ ਪਾਰਟੀ।
ਜੀ ਜੀ।
ਥੋੜਾ ਮੋਟਾ ਜਿਹੜਾ ਗਲਤ ਹੈ
ਜੀ
ਉਹ ਸਹੀ ਹੋਊਗਾ।
ਉਸ ਗਰਾਊਂਡ ਦੀ ਗੱਲ ਆਪਾਂ ਸਰਕਾਰ ਤੱਕ ਪਹੁੰਚਾਵਾਂਗੇ। ਕੁਛ ਹੈਗੀਆਂ ਨੇ ਕਮੀਆਂ ਪੇਸ਼ੀਆਂ, ਉਹ ਆਉਣ ਵਾਲੇ ਸਮੇਂ 'ਚ ਦੂਰ ਕਰਾਂਗੇ।
ਜੀ ਜੀ। ਇੱਕ ਸੋਨੀ ਬਾਈ, ਜਿਵੇਂ ਹੁਣ ਆਪਾਂ ਮੰਨ ਕੇ ਚੱਲ 200 ਬੰਦਾ ਲੈ ਕੇ ਚੱਲਿਆ ਘੱਟੋ ਘੱਟ ਹਨਾ, ਕਿੰਨੀਆਂ ਗੱਡੀਆਂ ਹੋ ਗਈਆਂ, ਕਿੰਨੀਆਂ ਬੱਸਾਂ ਹੋ ਗਈਆਂ, ਕੱਲ ਨੂੰ ਸੋਚ ਤੇ ਖਰੇ ਉਤਰੋਂਗੇ ਤਾਂ ਨਹੀਂ ਹੋਊਗਾ ਵੀ ਲੀਡਰਾਂ ਵਾਲੀ ਗੱਲ ਹੋ ਜੇ ਕਿਤੇ?
ਹੂੰ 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 ਬਾਈ ਦੇਖ, ਜਿਹੜੇ ਪਿੰਡ ਨਾਲ ਸਾਡੇ ਵਾਅਦੇ ਹੋਣਗੇ, ਜਿੱਦਾਂ ਮੈਂ ਪਿੰਡ ਦੇ ਵਿੱਚ ਪਹਿਲਾਂ ਵੀ ਘਰ ਬਣਾਏ ਨੇ, ਠੀਕ ਹੈ, ਲੋੜਵੰਦਾਂ ਦੀ ਹੈਲਪ ਕਰ।
ਹਾਂਜੀ ਹਾਂ
ਜਿਹੜਾ ਪਿੰਡ ਦੇ ਵਿੱਚ ਮੇਰਾ ਵਾਅਦਾ ਹੋ ਗਿਆ, ਜੇ ਉਹ ਸਰਕਾਰ ਨਹੀਂ ਪੂਰਾ ਕਰੂਗੀ ਤਾਂ ਮੈਂ ਕਰੂੰਗਾ।
ਬਿਲਕੁਲ ਜੀ
ਬੇਸ਼ੱਕ ਉਹ ਤੇ 20 ਲੱਖ ਲੱਗਦਾ, 30 ਲੱਖ ਲੱਗਦਾ। ਜਦੋਂ ਕਿਸੇ ਘਰ ਦੇ ਵਿੱਚ ਮੈਂ ਵਾਅਦਾ ਕਰਿਆ ਆ ਤੇਰਾ ਘਰ ਪਵਾਉਣਾ ਹੈ, ਬੇਸ਼ੱਕ ਘਰ ਸਰਕਾਰ ਉਹ ਘਰ ਨਾ ਦੇ, ਪਰ ਮੈਂ ਕਹਾਂ ਕਿ ਸਾਡੇ ਵਾਅਦੇ ਆਪਦੇ ਨਾਲ ਨੇ, ਸਾਨੂੰ ਯਕੀਨ ਹੈ ਸਰਕਾਰ ਤੇ।
ਜੀ
ਜੇ ਅਸੀਂ ਵਾਅਦੇ ਲੋਕਾਂ ਨਾਲ ਕਰਦੇ ਹਾਂ ਤਾਂ ਦਿਲ ਤੋਂ ਕਰਦੇ ਹਾਂ ਕਿ ਜੇ ਸਰਕਾਰ ਤੋਂ ਕੋਈ ਢਿੱਲ ਵੀ ਰਹੇਗੀ ਤਾਂ ਅਸੀਂ ਆਪ ਪੂਰੀ
ਬਈ ਜਿਹੜਾ ਹੁਣ ਤੁਸੀਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ ਹਨਾ, ਤੇ ਇਦੋਂ ਬਾਅਦ ਜਿਹੜੀ ਚੋਣ ਲੜ ਰਹੇ ਹੋ, ਕਿਤੇ ਨਾ ਕਿਤੇ ਪਿੰਡ ਦੇ ਵਿੱਚੋਂ ਅਸੀਂ ਵੀ ਬਾਈ ਤੁਰੇ ਫਿਰਦੇ ਆ ਨਾ, ਸਾਰਾ ਪਿੰਡ ਹੁਣ ਚਾਹੇ ਕੋਈ ਮੂੰਹ ਤੇ ਕਹੇ ਨਾ ਕਹੇ, ਪਰ ਕਿਤੇ ਨਾ ਕਿਤੇ ਥੋੜੀ ਥੋੜੀ ਵਿਰੋਧਤਾ ਹੋਣੀ ਸ਼ੁਰੂ ਹੋ ਗਈ। ਤੁਸੀਂ ਇਹਨੂੰ ਕੀ ਮੰਨਦੇ ਹੋ?
ਬਾਈ, ਵਿਰੋਧ ਤਾਂ ਦੇਖੋ, ਹੁਣ ਮੈਂ ਕੰਮ ਕਰਨੇ ਨੇ ਬਾਈ। ਮੌਜੂਦਾ ਸਰਕਾਰ ਆਮ ਆਦਮੀ ਦੀ ਹੈ। ਮੈਂ ਸਰਪੰਚ ਜਿੱਤ ਗਿਆ ਬਾਈ।
ਬਿਲਕੁਲ।
ਮੈਂ 5 ਸਾਲ ਬਾਈ ਘਰੇ ਬੈਠਾ ਨੇ ਕੱਢ ਤੇ ਕੀ ਫਾਇਦਾ ਸਰਪੰਚੀ ਜਿੱਤਣ ਦਾ?
ਬਿਲਕੁਲ ਬਾਈ।
ਠੀਕ ਹੈ, ਮੈਂ ਤਾਂ ਸਰਕਾਰ ਤੋਂ ਬਾਈ ਕੰਮ ਲੈਣੇ ਨੇ।
ਬਿਲਕੁਲ।
ਕੰਮ ਮੈਂ ਕੋਈ ਆਪਣੇ ਘਰ ਦੇ ਨਹੀਂ ਲੈਣੇ।
ਬਿਲਕੁਲ।
ਮੈਂ ਲੋਕਾਂ ਦੇ ਕੰਮ ਲੈਣੇ ਨੇ, ਪਿੰਡ ਦੇ ਕੰਮ ਲੈਣੇ ਨੇ।
ਜੀ।
ਜੇ ਮੈਂ ਸਰਕਾਰ ਨਾਲ ਮੋਢਾ ਲਾ ਕੇ ਮੋਢਾ ਖੜੂੰਗਾ ਤਾਂ ਮੈਨੂੰ ਪਿੰਡ ਦੇ ਕੰਮ ਮਿਲਣਗੇ।
ਬਿਲਕੁਲ।
ਮੈਂ 5 ਸਾਲ ਬਾਈ ਕੋਈ ਗੱਡੀ ਤੇ ਸਰਪੰਚ ਲਿਖਣ ਖਾਤਰ ਖੜਾ ਨਹੀਂ ਹੋਇਆ।
ਬਿਲਕੁਲ।
ਜਾਂ ਮੈਂ ਕੋਈ 5 ਸਾਲਾਂ ਖਾਤਰ ਖੜਾ ਨਹੀਂ ਹੋਇਆ। ਮੇਰੀ ਸੋਚ ਹੈ ਆਉਣ ਵਾਲੇ ਕਾਫੀ ਸਾਲਾਂ ਤੱਕ ਵੀ ਇੱਥੇ ਸਰਪੰਚ ਰਹਿਣਾ ਹੈ ਤੇ ਪਿੰਡ ਦੇ ਕੰਮ ਕਰਨੇ ਨੇ।
ਜੀ।
ਲੋਕ ਤਾਂ ਜਿੱਤੇ ਆਉਣਗੇ ਜੇ ਕੰਮ ਕਰਾਂਗੇ।
ਬਿਲਕੁਲ।
ਕਿਉਂਕਿ ਸਰਕਾਰ ਇੱਕ ਇਮਾਨਦਾਰ ਸਰਕਾਰ ਹੈ। ਹੁਣ ਅਕਾਲੀਆਂ ਨੂੰ ਕੋਈ ਪੁੱਛ ਨਹੀਂ ਰਿਹਾ, ਠੀਕ ਹੈ? ਸਾਡੇ ਸ਼ਾਂਤ ਬੈਠੇ ਬਰਗਾੜੀ ਗੋਲੀਆਂ ਚਲਾਈਆਂ, ਜਿੱਥੋਂ ਅਕਾਲੀ ਖਤਮ ਹੋਏ।
ਬਿਲਕੁਲ।
ਜਿਨ੍ਹਾਂ ਜਿਨ੍ਹਾਂ ਨੇ ਵੀ ਅੱਜ ਤੱਕ ਸਿੱਖਾਂ ਧਰਮ ਨਾਲ ਪੰਗਾ ਲਿਆ, ਤਾਂ ਬੇਸ਼ੱਕ ਕੋਈ ਸਰਕਾਰ ਹੈ ਜਾਂ ਕੋਈ ਹੈ, ਉਹ ਖਤਮ ਹੋਏ ਨੇ।
ਬਿਲਕੁਲ।
ਅਕਾਲੀ ਗੁਰੂ ਗ੍ਰੰਥ ਸਾਹਿਬ ਪਾੜਨ ਕਰਕੇ ਬੇਕਾਰ ਹੋਏ ਨੇ।
ਹਾਂ।
ਤੇ ਬਰਗਾੜੀ ਬੈਠੇ ਨਿਹੱਥੇ ਸਿੰਘਾਂ ਤੇ ਗੋਲੀਆਂ ਚਲਾਈਆਂ, ਉੱਥੋਂ ਬੇਕਾਰ ਹੋਏ ਨੇ।
ਹਾਂਜੀ।
ਸਿੱਖਾਂ ਵੱਲੋਂ ਡੇਗੀ ਹੋਈ ਸਰਕਾਰ ਮੁੜ ਕੇ ਕਾਮਯਾਬ ਹੋ ਹੀ ਨਹੀਂ ਸਕਦੀ।
ਹੋ ਹੀ ਨਹੀਂ ਸਕਦੀ। ਬਿਲਕੁਲ ਬਾਈ, ਬਿਲਕੁਲ।
ਤੇ ਆਮ ਆਦਮੀ ਸਰਕਾਰ ਸਿੱਖਾਂ ਦੀ ਵੀ ਸਰਕਾਰ ਹੈ, ਸਾਰੇ ਧਰਮਾਂ ਦੀ ਸਰਕਾਰ ਹੈ। ਤੇ ਸਾਨੂੰ ਇਹ ਤੇ ਇੰਨਾ ਕੁ ਜ਼ਿਆਦਾ ਯਕੀਨ ਹੈ ਵੀ ਇਹ ਇੱਕ ਇਮਾਨਦਾਰ ਸਰਕਾਰ ਹੀ ਰਹੂਗੀ, ਕਿਉਂਕਿ ਮੁੱਖ ਮੰਤਰੀ ਇੱਕ ਇਮਾਨਦਾਰ ਮੁੱਖ ਮੰਤਰੀ ਤੇ 1 ਰੁਪਈਏ ਦਾ ਵੀ ਅੱਜ ਤੱਕ ਦਾਗ ਨਹੀਂ। ਮੈਨੂੰ ਨਹੀਂ ਲੱਗਦਾ ਵੀ 5 ਸਾਲ ਖਤਮ ਹੋਣ ਤੋਂ ਬਾਅਦ ਉੱਤੇ ਕੋਈ ਦਾਗ ਲੱਗੂਗਾ।
ਤੇ ਇੱਕ ਨਿਰਭੈ ਜੀ ਬਾਈ, ਤੁਸੀਂ ਕੀ ਅਪੀਲ ਕਰਨਾ ਚਾਹੋਗੇ ਪਿੰਡ ਵਾਸੀਆਂ ਨੂੰ ਤੇ ਆਪਣੀ ਪਾਰਟੀ ਨੂੰ ਕੀ ਅਪੀਲ ਕਰਨਾ ਚਾਹੋਗੇ?
ਪਹਿਲਾਂ ਤਾਂ ਬਾਈ ਮੈਂ ਤੇਰੇ ਪਿਛਲੇ ਸਵਾਲ ਦਾ ਇੱਕ ਜਵਾਬ ਦੇਣਾ ਹੈ।
ਜੀ।
ਵੀ ਤੁਸੀਂ ਕਿਹਾ ਸੀ ਵੀ ਖਰੇ ਉਤਰੋਗੇ।
ਹਾਂਜੀ।
ਤੁਹਾਡੀ ਵੀਡੀਓ ਸਾਰੇ ਮਤਲਬ ਕਿ ਵਿਸ਼ਵ ਚ, ਪੰਜਾਬ ਚ ਜਾਊਗੀ।
ਬਿਲਕੁਲ ਬਾਈ।
ਵੀ ਮੈਂ ਬਲਾਕ ਸੰਮਤੀ ਮੈਂਬਰ ਹੋਇਆ, 5 ਸਾਲ ਪੂਰੇ ਹੋਏ ਨੇ।
ਬਿਲਕੁਲ, ਬਿਲਕੁਲ।
ਬਲਾਕ ਸੰਮਤੀ ਮੈਂਬਰ ਨੇ ਪੁੱਛ ਲਿਓ ਵੀ ਕਿਤੇ ਕਿੰਨੇ ਕੁ ਪੈਸੇ ਲਾਏ ਹੋਣਗੇ। ਮੈਂ 20 ਲੱਖ ਰੁਪਇਆ ਲਾਤਾ।
ਜੀ।
ਕੋਈ 1 ਰੁਪਇਆ ਵੀ ਕਮਿਸ਼ਨ ਦਾ ਨਹੀਂ ਲਿਆ।
ਜੀ।
ਸਾਰਾ ਕੰਮ ਜਮਾ ਐਂਡ ਪਰਫੈਕਟ ਕੀਤਾ ਹੈ।
ਬਿਲਕੁਲ ਬਾਈ।
ਸਭ ਨੂੰ ਪਤਾ ਹੈ।
ਜੀ।
ਆਪਣੇ ਪਿੰਡ 'ਚ ਬਣਿਆ ਵਾਲੀਬਾਲ ਦਾ ਗਰਾਊਂਡ ਬਣ ਗਿਆ, ਪਾਰਕ ਬਣ ਗਿਆ।
ਹਾਂਜੀ, ਹਾਂਜੀ।
ਜਿਹੜਾ ਸਕੂਲਾਂ ਤੇ ਡਿਸਪੈਂਸਰੀ ਬਣਾਈ ਹੈ।
ਜੀ।
ਹੈਲਥ ਤੇ ਐਜੂਕੇਸ਼ਨ ਤੇ ਧਿਆਨ ਦਿੱਤਾ ਆਪਾਂ ਨੇ।
ਜੀ।
ਠੀਕ ਹੈ, ਜਿਵੇਂ ਉਵੇਂ ਸਾਡਾ ਮੁੱਖ ਮੰਤਰੀ ਹੈ, ਜਿਹੜਾ ਕੋਈ ਗਲਤ ਹੋਊ ਪਾਰਟੀ 'ਚ, ਉਹਦੇ ਲਈ ਕੋਈ ਥਾਂ ਨਹੀਂ ਹੈਗੀ।
ਓਕੇ।
ਤੇ ਅਪੀਲ ਇਹ ਕਰਦੇ ਆ, ਕੁਝ ਸਰਕਾਰ ਨੂੰ ਵੀ ਕਰਾਂਗੇ ਵੀ ਕੁਝ ਫੈਸਲੇ ਜਿਹੜੇ ਗਲਤ ਹੋਏ ਨੇ, ਧਾਰਮਿਕ ਪੱਖ ਤੋਂ ਲਾ ਲਓ ਜਿਵੇਂ ਵੀ ਹੈ, ਉਹ ਤੇ ਵਿਚਾਰ ਕਰਨਾ ਪਊ ਸਰਕਾਰ ਨੂੰ। ਠੀਕ ਹੈ, ਉਹ ਅਸੀਂ ਵੀ ਸਰਕਾਰ ਤੱਕ ਪਹੁੰਚ ਕਰਦੇ ਹਾਂ ਵੀ ਇੱਥੇ ਤੁਸੀਂ ਗਲਤ ਹੋ।
ਜੀ। ਜੀ।
ਸਾਡਾ ਕੰਮ ਆ, ਜਿਵੇਂ ਵਰਕਰ ਹੁੰਦੇ ਨੇ, ਉਹ ਪੁਲ ਹੁੰਦੇ ਨੇ।
ਬਿਲਕੁਲ।
ਗਰਾਊਂਡ ਦੀ ਗੱਲ ਸਰਕਾਰ ਤੱਕ, ਸਰਕਾਰ ਦੀ ਗੱਲ ਲੋਕਾਂ ਤੱਕ।
ਇੱਕ ਗੱਲ ਬਾਈ, ਬਾਈ ਦੀ ਬਹੁਤ ਸੋਹਣੀ ਲੱਗੀ ਹਨਾ, ਬਾਈ ਨੇ ਕਿੰਨੀ ਵਧੀਆ ਗੱਲ ਕਰੀ ਹੈ ਵੀ ਕੁਛ ਕੁ ਫੈਸਲੇ ਸਰਕਾਰ ਨੇ ਗਲਤ ਲਏ ਨੇ। ਪਾਰਟੀ ਦਾ ਵਰਕਰ ਹੋਣ ਦੇ ਨਾਤੇ ਬਾਈ ਨੇ ਬਹੁਤ ਤਕੜੀ ਗੱਲ ਕਰੀ ਆ। ਤੇਰੀ ਥਾਂ ਤੇ ਕੋਈ ਅਕਾਲੀ ਹੁੰਦਾ, ਕੋਈ ਕਾਂਗਰਸੀ ਹੁੰਦਾ ਨਾ, ਉਹ ਪਾਰਟੀ ਦਾ ਪੋਚਾ ਮਾਰਦਾ, ਬਾਈ ਸਾਡੀ ਸਰਕਾਰ ਚੰਗੀ ਆ, ਸਾਡੀ ਸਰਕਾਰ ਤਾਂ ਘੈਂਟ ਆ, ਐਂ ਆ, ਵਾਹ, ਬਾਹਲੇ ਕੰਮ ਕਰਿਆ।
ਵੀਰ ਜੀ,
ਤੁਸੀਂ ਬਾਈ ਬਹੁਤ ਘੈਂਟ ਗੱਲ ਕਰੀ ਆ।
ਜੇ ਮੈਂ ਇੱਥੇ ਨਾਂ ਲੈਣਾ ਉਹ ਮੁੱਦੇ ਦਾ, ਜਿਹੜਾ ਮੇਨ ਮੁੱਦਾ ਆਪਣੇ ਧਰਮ ਨਾਲ ਜੁੜਿਆ ਹੋਇਆ, ਵੀ ਉੱਥੇ ਪਾਰਟੀ ਨੇ ਗਲਤ ਫੈਸਲਾ ਲੈਤਾ ਹੈ।
ਹਾਂਜੀ, ਹਾਂਜੀ। ਹਾਂਜੀ, ਹਾਂ।
ਠੀਕ ਹੈ, ਚਲੋ ਇਹ ਨਹੀਂ ਹੁੰਦਾ ਇਨਸਾਨ ਤੋਂ ਗਲਤ ਹੁੰਦੇ ਨੇ।
ਹੋ ਜਾਂਦੇ ਨੇ ਬਾਈ।
ਸੈਟਿੰਗ ਹੋ ਜੂ ਬਾਈ।
ਉਹ ਆਪਾਂ ਕਰਾਂਗੇ, ਉਹ ਸਾਡਾ ਮੁੱਦਾ ਰੱਖਿਆ ਹੋਇਆ ਵੀ ਇੱਥੇ ਤੁਸੀਂ ਗਲਤ ਹੋ।
ਜੀ।
ਆਉਣ ਵਾਲੀਆਂ ਜਿਵੇਂ ਆਹ ਵੋਟਾਂ ਲੰਘਣ ਸਾਰੇ ਤੇ ਇੱਥੇ ਫੈਸਲਾ ਹੋਊਗਾ।
ਜੀ।
ਸਾਨੂੰ ਮਤਲਬ ਕਿ ਲੀਡਰਾਂ ਨੇ ਸਾਡੇ ਨਾਲ ਵਾਅਦਾ ਕੀਤਾ ਹੋਇਆ ਵੀ ਇਹ ਤੇ ਵਿਚਾਰ ਕਰਾਂਗੇ ਆਪਾਂ, ਜਿਹੜੀ ਗਲਤੀ ਹੋਈ ਉਹਨੂੰ ਸੁਧਾਰਾਂਗੇ।
ਜੀ। ਠੀਕ ਹੈ। ਇੱਕ ਸੋਨੀ ਬਾਈ, ਜਾਂਦੇ ਜਾਂਦੇ ਅਪੀਲ ਕਰੋ ਪਿੰਡ ਨੂੰ, ਕੀ ਅਪੀਲ ਕਰਨਾ ਚਾਹੋਗੇ, ਕੀ ਸੁਨੇਹਾ ਦੇਣਾ ਚਾਹੋਗੇ?
ਬਾਈ, ਪਿੰਡ ਨੂੰ ਮੇਰਾ ਇੱਕੋ ਹੀ ਸੁਨੇਹਾ ਹੈ ਵੀ ਇੱਕ ਤਾਂ ਪਾਰਟੀਬਾਜ਼ੀ ਪਿੰਡ ਚੋਂ ਖਤਮ ਕਰੋ। ਬੇਸ਼ੱਕ ਮੈਂ ਖੜਾ ਹੋ ਰਿਹਾ ਸਰਪੰਚੀ, ਬੇਸ਼ੱਕ ਮੇਰੇ ਨਾਲ ਤਿੰਨ ਬੰਦੇ ਹੋਰ ਖੜੇ ਹੋ ਗਏ।
ਜੀ।
ਵੀ ਆਪਾਂ ਇੱਕ ਤਾਂ ਪਾਰਟੀਬਾਜ਼ੀ ਨਹੀਂ ਰਹਿਣਾ, ਇੱਕ ਲੜਾਈ ਨਹੀਂ ਕਰਨੀ।
ਜੀ। ਹਾਂ।
ਜਿਤਾਉਣਾ ਲੋਕਾਂ ਨੇ ਹੈ। ਉਹ ਬੇਸ਼ੱਕ ਮੈਨੂੰ ਜਿਤਾਉਣ, ਬੇਸ਼ੱਕ ਸੋਨੂੰ ਜਿਤਾਉਣਾ, ਪਰ ਆਪਾਂ ਪਿੰਡ ਪੱਧਰ ਤੇ ਆਪਣੇ 'ਚ ਫਰਕ ਨਹੀਂ ਪਾਉਣਾ, ਕਿਉਂਕਿ ਜੇ ਮੈਂ ਤੇ ਜਿਵੇਂ ਆਹ ਬਾਈ ਲੜ ਰਿਹਾ ਹੈ, ਠੀਕ ਹੈ, ਅਸੀਂ ਹੋ ਸਕਦਾ ਬੋਲਣ ਲੱਗ ਜਾਈਏ, ਸਾਡੇ ਕਰਕੇ ਜਿਹੜੇ ਲੋਕ ਲੜਨਗੇ ਉਹਨਾਂ ਦੀ ਬਹਿਸਾਂ ਪੈ ਜਾਂਦੀਆਂ ਨੇ।
ਠੀਕ ਹੈ। ਜੀ। ਜੀ। ਬਿਲਕੁਲ ਬਾਈ, ਲੀਡਰ ਵੀ ਤਾਂ ਬਾਈ ਇਦਾਂ ਹੀ ਕਰਦੇ ਨੇ, ਇੱਕ ਦੂਜੇ ਦੇ ਦੁੱਖ ਸੁੱਖ 'ਚ ਖੜਦੇ ਆ।
ਇਹ ਚੀਜ਼
ਅਸੀਂ ਕੱਲ੍ਹ ਨੂੰ ਹੱਥ ਮਿਲਾ ਲਾਂਗੇ, ਇਹ ਵਿਚਾਰੇ ਲੜ ਪੈਣਗੇ।
ਪਾਰਟੀਬਾਜ਼ੀ ਨਹੀਂ ਬਣਾਉਣੀ ਪਿੰਡ ਨੂੰ, ਇਹ ਜੁੜ ਕੇ ਰਹੋ, ਬੇਸ਼ੱਕ ਜਿਹੜੀ ਪਾਰਟੀ ਨਾਲ ਮਰਜ਼ੀ ਜੁੜ ਕੇ ਰਹੋ, ਪਰ ਇਮਾਨਦਾਰ ਪਾਰਟੀ ਚੁਣੋ ਤੇ ਆਪਦੇ ਪਿੰਡ ਦੇ ਕੰਮ ਲਓ।
ਜੀ, ਤੁਸੀਂ ਬਾਈ ਕੁਝ ਕਹਿਣਾ ਚਾਹੁੰਦੇ ਸੀਗੇ ਬਾਈ?
ਵੀਰ ਜੀ, ਸਾਨੂੰ ਨੌਜਵਾਨ ਮੁੰਡੇ, ਇਹ ਸੋਨੀ ਵਰਗੇ, ਨਿਰਭੈ ਵਰਗੇ, ਸਾਨੂੰ ਇਹ ਜਿਹੇ ਚਾਹੀਦੇ ਆ।
ਹਾਂਜੀ। ਹਾਂਜੀ। ਹਾਂਜੀ।